ਸਤਿ ਸ਼੍ਰੀ ਅਕਾਲ ਦੋਸਤੋ, G B C update ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਪਿੱਪਲ ਦੇ ਪੱਤੇ ਆਵੇ ਕਿਹੜੀ ਖੜਖੜ ਲਾਈ ਆ, ਪੱਤੇ ਝੜ ਗਏ ਪੁਰਾਣੇ ਰੁੱਤ ਨਵਿਆਂ ਦੀ ਆਈ ਆ। ਜਿਵੇਂ ਹੀ ਸਰਕਾਰ ਵੱਲੋਂ ਐਲਾਨ ਹੁੰਦਾ ਪੰਚਾਇਤੀ ਚੋਣਾਂ ਦਾ, ਤੇ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ ਤੇ ਕਾਗਜ਼ੀ ਕਾਰਵਾਈ ਦੀ ਸ਼ੁਰੂ ਹੋ ਜਾਂਦੀ ਹੈ। ਅਮਨ ਦਾ ਦੀਪ ਜਲਾ ਕੇ, ਨਵੀਂ ਸੋਚ ਰੱਖ ਕੇ PIND BASSI UMAR KHAN ਦੇ ਨੌਜਵਾਨ ਚੋਣ ਲੜਨ ਜਾ ਰਹੇ ਨੇ ਸਰਪੰਚੀ ਦੀ। ਨਾਮ ਹੈ ਅਮਨਦੀਪ ਸਿੰਘ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ G B C update ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਕੀ ਸੋਚਦੇ ਹੋ ਸਰ, ਤੁਸੀਂ ਸਰਪੰਚੀ ਲਈ ਇੱਕ ਕੈਂਡੀਡੇਟ ਤੌਰ ਤੇ ਉੱਭਰ ਰਹੇ ਹੋ, ਕਾਗਜ਼ੀ ਕਾਰਵਾਈ ਤੁਹਾਡੇ ਕੋਲ ਸ਼- ਕੀਤੀ ਜਾ ਰਹੀ ਹੈ, ਤੇ ਕਿਵੇਂ ਦਾ ਪੱਖ ਰੱਖਦੇ ਹੋ ਪਿੰਡ ਦੇ ਵਿਕਾਸ ਪ੍ਰਤੀ?
ਸਰ, ਸਾਡਾ ਸਰਪੰਚੀ 'ਚ ਆਉਣ ਦਾ ਮੁੱਦਾ ਡਿਵੈਲਪਮੈਂਟ ਦਾ, ਕਿ ਪਿੰਡ ਨੂੰ ਅਸੀਂ ਮਤਲਬ ਡਿਵੈਲਪਮੈਂਟ ਕਰਨਾ, ਇੱਕ ਉ- ਉੱਚੇ ਸਤਰ 'ਤੇ ਲੈ ਕੇ ਜਾਣਾ ਆ। ਅਤੇ ਅਸੀਂ ਸਰ ਗਲੀਆਂ ਨਾਲੀਆਂ ਦੇ ਵਿੱਚ ਦੇ ਵਿੱਚ ਨਹੀਂ ਰਹਿਣਾ ਡਿਪੈਂਡ, ਸਾਡੇ ਹੋਰ ਵੀ ਮੁੱਦੇ ਬਹੁਤ ਆ। ਡਿਸਪੈਂਸਰੀਆਂ ਹੈਗੀਆਂ ਆ, ਇੰਟਰਨੈਟ ਸਾਡਾ ਕੈਫੇ ਵੀ ਜ਼ਰੂਰੀ ਹੈ, ਜਿੰਮ ਹਾਲ ਜ਼ਰੂਰੀ ਹੈ, ਗਰਾਊਂਡਾਂ ਜ਼ਰੂਰੀ ਆ, ਜਿੱਥੇ ਅੱਜ ਦੇ ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਗਰਾਊਂਡਾਂ ਪ੍ਰੋਵਾਈਡ ਕਰਾਉਣੀਆਂ। ਅਤੇ ਜਿੱਦਾਂ ਬਿਮਾਰੀਆਂ ਨੇ ਅੱਜ ਕੱਲ੍ਹ ਬਹੁਤ ਜ਼ਿਆਦਾ ਘੇਰਾ ਪਾਇਆ ਹੋਇਆ ਆ, ਚਾਹੇ ਪਿੰਡ ਦੀਆਂ ਓਲਡ ਲੇਡੀਜ਼ ਹੈਗੀਆਂ ਜਿੱਦਾਂ ਅਤੇ ਜਾਂ ਫਿਰ ਓਲਡ ਬੰਦੇ ਵੀ ਹੈਗੇ, ਉਹਨਾਂ ਨੂੰ ਕਿੱਦਾਂ ਆਪਾਂ ਫੈਸਿਲਿਟੀ ਦੇ ਸਕੀਏ, ਉਹਨਾਂ ਦੇ ਮਤਲਬ ਉਹਨਾਂ ਨੂੰ ਲਿਮਟਿਡ ਕਰੀਏ, ਸ਼ਾਮ ਦੇ ਟਾਈਮ ਉਹ ਬੰਦੇ ਸੈਰ ਕਰਨ, ਅਤੇ ਸੈਰ ਕਰਨ ਵਾਸਤੇ ਉਹਨਾਂ ਨੂੰ ਅਸੀਂ ਵਧੀਆ ਗਰਾਊਂਡਾਂ ਦਈਏ, ਲਾਈਟਾਂ ਦਈਏ ਅਤੇ ਕੈਮਰੇ ਵਗੈਰਾ ਲਗਾਈਏ, ਜਿੱਥੇ ਉਹ ਸੇਫ ਆਪਣਾ ਵਗੈਰਾ ਵੋਕ ਕਰ ਸਕਣ ਅਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਸਰ, ਪਹਿਲਾਂ ਵੀ ਪੰਚਾਇਤਾਂ ਬਣੀਆਂ ਸੀ ਪਿੰਡ ਦੀਆਂ ਤੇ ਹੁਣ ਦੁਬਾਰਾ ਭੰਗ ਹੋ ਕੇ ਦੁਬਾਰਾ ਨਵੀਂ ਪੰਚਾਇਤ ਬਣਨ ਜਾ ਰਹੀ ਹੈ, ਤੇ ਕਿਹੜੇ ਮੁੱਖ ਏਜੰਡੇ ਨੇ ਤੁਹਾਡੇ ਵੱਲੋਂ ਜਿਹੜੇ ਪੇਸ਼ ਕੀਤੇ ਜਾਣਗੇ ਜਾਂ ਪਿੰਡ ਵਾਸੀਆਂ ਨੂੰ ਕਿਹੋ ਜਿਹੀ ਤੁਸੀਂ ਅਪੀਲ ਕਰਨਾ ਚਾਹੋਗੇ?
ਮੇਰਾ ਸਰ ਪਿੰਡ ਵਾਸੀਆਂ ਨੂੰ ਇਹ ਅਪੀਲ ਹੈ ਕਿ ਜੇ ਆਪਾਂ ਸਰਬਸੰਮਤੀ ਨਾਲ ਸਾਨੂੰ ਬਣਾਉਂਦੇ ਹੋਏ ਆ, ਅਤੇ ਫਿਰ ਆਪਾਂ ਆਪਣੇ ਪਿੰਡ ਲਈ ਜੋ ਗਰੀਬ, ਜੋ ਸਰਕਾਰ ਵੱਲੋਂ ਸਕੀਮਾਂ ਆਉਂਦੀਆਂ ਨੇ, ਉਹ ਆਮ ਘਰਾਂ ਤੱਕ ਪਹੁੰਚਾਈਆਂ ਜਾਣਗੀਆਂ। ਜਿਸ ਬੰਦੇ ਦਾ ਹੱਕ ਹੈ, ਗਰੀਬ ਦਾ ਹੱਕ ਹੈ, ਗਰੀਬ ਨੂੰ ਉਸ ਨੂੰ ਦਿੱਤਾ ਜਾਵੇਗਾ। ਇਹ ਨਹੀਂ ਹੈਗਾ ਕਿ ਉਹ ਗਰਾਂਟਾਂ ਜਾਂ ਆਪਾਂ ਕਿਸੇ ਨੂੰ ਮਤਲਬ ਭਾਈਬੰਦੀ ਕਰਕੇ ਦੂਸਰੇ ਨੂੰ ਦਿੱਤੀਆਂ ਜਾਣਗੀਆਂ। ਜਿਸ ਗਰੀਬ ਦਾ ਹੱਕ ਹੈ ਉਹਦੇ ਤੱਕ ਪਹੁੰਚਾਇਆ ਜਾਏਗਾ। ਉਹਨੂੰ ਗਰੀਬ ਬੰਦੇ ਨੂੰ ਕਿਸ ਦੀ ਹੈਲਪ ਲੋੜ ਆ, ਉਹਨਾਂ ਵਾਸਤੇ ਪੰਚਾਇਤ ਖੜੂਗੀ। ਜੇਕਰ ਉਹਨਾਂ ਦੇ ਬੱਚਿਆਂ ਦੇ ਕਿਤੇ ਮੈਰਿਜ ਹੁੰਦੀ ਹੈ ਜਾਂ ਉਹਨਾਂ ਨੂੰ ਕਿਤੇ ਪੈਸੇ ਧੇਲੇ ਦੀ ਜ਼ਰੂਰਤ ਹੁੰਦੀ ਹੈ, ਤਾਂ ਸਾਡੀ ਪੰਚਾਇਤ ਉਹਨਾਂ ਦਾ ਪੂਰਾ ਜ਼ਿੰਮੇਵਾਰ ਚੱਕੇਗੀ। ਕੋਈ ਕਿਸੇ ਗਰੀਬ ਦੀ ਧੀ ਨੂੰ ਕੋਈ ਦਿੱਕਤ ਨਹੀਂ ਆਵੇਗੀ।
ਇੱਕ ਸਰ, ਦੇਖਿਆ ਜਾਂਦਾ ਕਿ ਜਿਹੜਾ ਨਸ਼ਿਆਂ ਦਾ ਰੁਝਾਨ ਵੱਧ ਚੁੱਕਿਆ, ਪਿੰਡਾਂ ਤੋਂ ਲੈ ਕੇ ਸ਼ਹਿਰਾਂ ਦੇ ਵਿੱਚ ਵੀ ਇਹ ਗੱਲ ਦੇਖਣ ਦੇ ਵਿੱਚ ਆਈ ਹੈ, ਤੇ ਪੰਜਾਬ ਸਰਕਾਰ ਵੀ ਇਹਦੇ ਵਿੱਚ ਨਾਕਾਮ ਰਹੀ ਹੈ ਇਹਨੂੰ ਰੋਕਣ ਵਾਸਤੇ, ਤੇ ਕਿਵੇਂ ਦੀ ਸੋਚ ਰੱਖ ਕੇ ਚੱਲੋਗੇ ਜੀ?
ਸਰ, ਅਸੀਂ ਜੋ ਵੀ ਸਾਡੇ ਪਿੰਡ ਦੇ ਵਿੱਚ ਨਸ਼ੇ ਦਾ ਜੋ ਵੀ ਲਿੰਕ ਰੱਖਦੇ ਆ ਬੱਚੇ, ਜੋ ਵੀ ਹੈ ਵੇਚਦੇ ਆ ਜਾਂ ਖਾਂਦੇ ਆ, ਅਸੀਂ ਉਹਨਾਂ ਦੀ ਪੂਰੀ ਜ਼ਿੰਮੇਵਾਰੀ ਚੱਕਾਂਗੇ ਅਤੇ ਬਕਾਇਦਾ ਪੁਲਿਸ ਦੇ ਵਿੱਚ ਉਹਨਾਂ ਦੀ ਕੰਪਲੇਂਟ ਕਰਾਂਗੇ, ਬਕਾਇਦਾ ਉਹਨਾਂ ਨੂੰ ਅਸੀਂ ਫੜਾਵਾਂਗੇ ਕਿ ਸਾਡੇ ਪਿੰਡ ਵਿੱਚ ਇਹ ਬੰਦੇ ਬਹੁਤ ਕਿ ਮਾਹੌਲ ਖਰਾਬ ਕਰ ਰਹੇ ਆ, ਅਤੇ ਬਕਾਇਦਾ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ, ਅਸੀਂ ਸਮਝਾਵਾਂਗੇ ਵੀ ਇਹ ਜੋ ਗੰਦੀਆਂ ਤੁਸੀਂ ਲੱਤਾਂ ਲਾਈਆਂ, ਇਹਨਾਂ ਤੋਂ ਦੂਰ ਹੋ ਜਾਓ। ਜੇ ਨਹੀਂ ਸਮਝੇ ਤਾਂ ਉਹ ਆਪਾਂ ਉਹਨਾਂ ਨੂੰ ਖੁਦ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ। ਮੈਂ ਕਹਿਣਾ ਚਾਹੁੰਦਾ, ਜੇਕਰ ਲੋਕਾਂ ਦਾ ਮੈਨੂੰ ਮੇਰੇ ਪਿੰਡ ਦਾ ਫਤਵਾ ਮਿਲਦਾ ਹੈ ਤਾਂ ਬਕਾਇਦਾ ਅਸੀਂ ਇੱਕ ਮਹੀਨੇ ਦੇ ਅੰਦਰ ਮੀਟਿੰਗਾਂ ਕਰਾਂਗੇ, ਜੋ ਵੀ ਸਾਡੇ ਪਿੰਡ ਦੀਆਂ ਜ਼ਰੂਰਤਾਂ ਹੈਗੀਆਂ, ਜੋ ਸਾਡੀ ਰਿਕੁਆਇਰਮੈਂਟਾਂ ਹੈਗੀਆਂ, ਉਹਨੂੰ ਆਪਾਂ ਦੂਰ ਕਰਾਂਗੇ।
ਲੋਕਾਂ ਦੀ ਸਮੱਸਿਆ
ਅਤੇ ਸਾਡੀ ਜਿਹੜੀ ਮੇਨ ਸਮੱਸਿਆ ਹੈਗੀ ਆ, ਆਪਾਂ ਉੱਪਰ ਐਮ ਐਲ ਏ ਸਾਹਿਬ ਕੋ, ਐਮ ਪੀ ਸਾਹਿਬ ਕੋ ਵੀ ਅਪਰੋਚ ਕੀਤੀ ਸੀਗੀ ਕਿ ਸਾਡੇ ਪਿੰਡ ਦੀਆਂ ਬਹੁਤ ਮਹਿਲਾਵਾਂ ਆ ਜੋ ਥੋੜ੍ਹੀ ਘਰੇਲੂ ਹਾਲਤ ਦੇ ਵਿੱਚ ਉਹਨਾਂ ਦਾ ਜੋ ਹਾਲਾਤ ਖਰਾਬ ਹੈ, ਪੈਸੇ ਧੇਲੇ ਦੀ ਉਹਨਾਂ ਉਹਨਾਂ ਨੂੰ ਪ੍ਰੋਬਲਮ ਹੈਗੀ ਆ, ਉਹਨਾਂ ਵਾਸਤੇ ਕੋਈ ਰੋਜ਼ਗਾਰ ਦੀ ਆਪਾਂ ਕੋਸ਼ਿਸ਼ ਕਰਕੇ ਲੈ ਕੇ ਆਈਏ ਜੋ ਕਿ ਪਿੰਡ ਵਿੱਚ ਹੀ ਉਹਨਾਂ ਨੂੰ ਮਿਲੇ। ਢਾਈ ਤਿੰਨ ਸੌ ਚਾਰ ਸੌ ਰੁਪਏ ਜਿੰਨਾ ਵੀ ਹੋ ਸਕੇ ਆਪਾਂ ਉਹਨਾਂ ਦੀ ਹੈਲਪ ਕਰੀਏ, ਉਹਨਾਂ ਨੂੰ ਬਕਾਇਦਾ ਰੋਜ਼ਗਾਰ ਲਿਆ ਕੇ ਦਈਏ। ਅਤੇ ਇਹ ਸਾਡੀ ਐਮ ਪੀ ਔਰ ਐਮ ਐਲ ਏ ਤੱਕ ਵੀ ਜੋ ਸਾਡੀ ਰਿਕੁਆਇਰਮੈਂਟ ਪਹਿਲਾਂ ਲੱਗ ਚੁੱਕੀ ਹੈ ਜੀ। ਤੁਸੀਂ ਖੁਦ ਆਪਣੇ ਮਾਇੰਡ ਨਾਲ ਸੋਚੋ, ਇੱਕ ਵੋਟ ਹੀ ਹੁੰਦੀ ਹੈ ਜਿਹੜਾ ਆਪਣੇ ਮਾਇੰਡ ਨਾਲ ਪਾਉਂਦਾ ਬੰਦਾ, ਬਾਕੀ ਤਾਂ ਚਲੋ ਜੋ ਵੀ ਹੈਗਾ ਆ। ਆਪਣੀ ਵੋਟ ਪਾਉਣ ਲੱਗੇ ਆਪਣੀ ਹਰ ਚੀਜ਼ ਦਾ, ਰੱਬ ਨੇ ਸਾਨੂੰ ਦੋ ਅੱਖਾਂ ਨੱਕ ਕੰਨ ਦਿੱਤੇ ਹੋਏ ਨਾ, ਆਪਣੀ ਬੁੱਧੀ ਦਾ ਇਸਤੇਮਾਲ ਕਰੋ। ਜਿਹੜਾ ਤੁਹਾਡੀ ਲਈ ਤੁਹਾਡੇ ਲਈ ਵਧੀਆ ਸੋਚ ਰੱਖ ਸਕਦਾ, ਪਿੰਡ ਨੂੰ ਡਿਵੈਲਪਮੈਂਟ ਕਰ ਸਕਦਾ, ਤੁਸੀਂ ਉਸ ਬੰਦੇ ਨੂੰ ਹੀ ਚੁਣੋ। ਅਤੇ ਜੇ ਸਾਨੂੰ ਸਾਡਾ ਪਿੰਡ ਸਰਬਸੰਮਤੀ ਨਾਲ ਚੁਣੂਗਾ ਤਾਂ ਅਸੀਂ ਆਪਣੇ ਪਿੰਡ ਵਿੱਚ ਗਰਾਊਂਡ ਨੂੰ ਵੀ ਲੈ ਕੇ ਆਵਾਂਗੇ ਅਤੇ ਬਜ਼ੁਰਗਾਂ ਵਾਸਤੇ ਸੈਰ ਸਪਾਟੇ ਲਈ ਵਗੈਰਾ ਉਹਨਾਂ ਲਈ ਵੀ ਮਤਲਬ ਇੱਕ ਪਾਰਕ ਤਿਆਰ ਕਰਾਂਗੇ, ਜਿੱਥੇ ਪੂਰੀ ਉਹਨਾਂ ਦੀ ਸੇਫਟੀ ਦਾ ਧਿਆਨ ਰੱਖਿਆ ਜਾਊਗਾ, ਲਾਈਟਾਂ ਲਗਾਈਆਂ ਜਾਣਗੀਆਂ ਅਤੇ ਕੈਮਰੇ ਵਗੈਰਾ ਦਾ ਵੀ ਉੱਥੇ ਇੰਤਜ਼ਾਮ ਕੀਤਾ ਜਾਏਗਾ, ਜੋ ਕਿ ਪੂਰੀ ਸੇਫਟੀ ਦੇ ਨਾਲ ਆਪਾਂ ਰਹਿ ਰਹਿ ਸਕਣਗੇ ਜੀ।
ਸੋ ਸਾਡੇ ਨਾਲ ਪਿੰਡ ਦੀਆਂ ਮਹਿਲਾਵਾਂ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲਈਏ ਕੀ ਉਹਨਾਂ ਦੀ ਰਾਏ ਹੈ ਇਹਨਾਂ ਚੋਣਾਂ ਨੂੰ ਲੈ ਕੇ। ਹਾਂਜੀ, ਕੀ ਨਾਮ ਹੈ ਜੀ?
ਸੁਖਵੀਰ ਕੌਰ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਪੰਚਾਇਤੀ ਚੋਣਾਂ ਦਾ ਹੁਣ ਆਗਾਜ਼ ਹੋਇਆ ਤੇ ਵੋਟਾਂ ਵੀ ਪੈਣ ਦੇ ਨ- ਕਰੀਬ ਆ ਗਈਆਂ ਨੇ, ਪੰਦਰਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ ਕਾਗਜ਼ੀ ਕਾਰਵਾਈ ਵੀ ਸ਼ੁਰੂ ਹੋ ਚੁੱਕੀ ਹੈ?
ਹਾਂਜੀ, ਵੋਟਾਂ ਚਲੋ ਠੀਕ ਹੈ ਆ ਰਹੀਆਂ ਆ, ਬਾਕੀ ਜੋ ਵੀ ਪਿੰਡ ਦੀ ਸਹਿਮਤੀ ਹੈ, ਸਹਿਮਤੀ ਹੋ ਜਾਵੇ ਤਾਂ ਸਭ ਤੋਂ ਵਧੀਆ ਆ। ਬਾਕੀ ਜਿੱਦਾਂ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਮਾਹੌਲ ਕਿੱਦਾਂ ਦਾ ਆ ਚੱਲ ਰਿਹਾ, ਹਰੇਕ ਨੇ ਫਾਰਮ ਭਰਨੇ ਆ, ਹਰੇਕ ਦੇ ਨਾਲ ਜੋ ਇਹ ਆ ਕਿ ਜੋ ਵੀ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਆ ਉਹਦੇ ਵੱਲ ਦੀ ਸਹਾਇਤਾ ਕੀਤੀ ਜਾਵੇ।
ਅਮਨਦੀਪ ਸਿੰਘ ਜਿਹੜੇ ਚੋਣ ਲਈ ਮੈਦਾਨ ਵਿੱਚ ਉਤਰੇ ਨੇ, ਤੇ ਕਿਵੇਂ ਦੇਖਦੇ ਹੋ ਇਹਨਾਂ ਦੀ ਕਾਰਗੁਜ਼ਾਰੀਆਂ ਨੂੰ?
ਹਾਂਜੀ, ਵੈਸੇ ਕਾਫੀ ਹੱਦ ਤੱਕ ਠੀਕ ਨੇ, ਬਹੁਤ ਵਧੀਆ ਸੋਚ ਹੈ ਇਹਨਾਂ ਦੀ, ਹਰੇਕ ਵੇਲੇ ਸਾਡੇ ਨਾਲ ਖੜ੍ਹੇ ਹੁੰਦੇ ਆ, ਪਿੰਡ ਵਾਸਤੇ ਵੀ ਵਧੀਆ ਆ। ਚਲੋ ਅਸੀਂ ਕਹਿੰਦੇ ਹਾਂ ਕਿ ਜੋ ਵੀ ਹੈ ਠੀਕ ਹੈ, ਵਧੀਆ ਬੰਦੇ ਆ, ਇਹਨਾਂ ਨੂੰ ਹੀ ਚੁਣਿਆ ਜਾਵੇ। ਬਾਕੀ ਜੋ ਵੀ ਹੈ ਪਿੰਡ ਦੀ ਸਹਿਮਤੀ ਦੇ ਨਾਲ ਹੀ ਹੈ। ਹਾਂਜੀ।
ਹਾਂਜੀ ਬਾਈ, ਕੀ ਨਾਮ ਹੈ?
ਕ੍ਰਿਸ਼ਨ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜੀ?
ਦੇਖੋ ਸਰ, ਇਲੈਕਸ਼ਨ ਆ ਰਹੇ ਪਿੰਡ ਵਾਸਤੇ ਨਾ, ਹਰੇਕ ਪਿੰਡ ਦਾ ਇਲੈਕਸ਼ਨ ਪੰਚਾਇਤ ਵਾਸਤੇ। ਅਸੀਂ ਕਹਿੰਦੇ ਵੀ ਸਾਡੇ ਪਿੰਡ ਦੇ ਵੀ ਇਲੈਕਸ਼ਨ ਜਿਹੜੇ ਇਲੈਕਸ਼ਨਾਂ ਤੋਂ ਪਹਿਲਾਂ ਸਾਡੀ ਸਹਿਮਤੀ ਹੋ ਜਾਏ ਤਾਂ ਉਹ ਵਧੀਆ ਗੱਲ ਹੈ ਜੀ। ਦੇਖੋ, ਪਿੰਡ ਦਾ ਵਿਕਾਸ ਕਰ ਸਕਦੇ ਉਹਨਾਂ ਨਾਲ ਅਸੀਂ। ਜੇ ਆਪਾਂ ਵੋਟਾਂ ਪਾ ਕੇ ਵੀ ਜਿੱਤਦੇ ਹਾਂ ਜਾਂ ਹਾਰਦੇ ਹਾਂ, ਉਹਨਾਂ ਨਾਲ ਵਿਕਾਸ ਦਾ ਇੱਕ ਸਾਡਾ ਪ੍ਰੋਜੈਕਟ ਜਿਹੜਾ ਰੁਕਦਾ, ਕਿਉਂਕਿ ਸਾਡੇ ਭਾਜੀ ਹੁਣਾਂ ਨਾਲ ਅਮਨ ਅਮਨ ਹੋਣਾ ਦੇ ਲਿੰਕ ਹੈਗੇ ਆ ਗੌਰਮੈਂਟ ਨਾਲ, ਚਲੋ ਵਧੀਆ ਇਹਨਾਂ ਦੇ ਰਿਲੇਸ਼ਨ ਆ। ਇਹ ਬਣਨਗੇ ਤਾਂ ਸਾਨੂੰ ਪਿੰਡ ਵਾਸਤੇ ਸਹੂਲਤਾਂ ਬਹੁਤ ਦੇ ਸਕਦੇ ਆ ਜੀ। ਅਤੇ ਬਾਕੀ ਇੰਨਾ ਕੀ ਕਹਿਣਾ ਜੀ।
ਅਮਨ ਭਾਜੀ ਸਰਬ ਸਹਿਮਤੀ ਨਾਲ ਹੀ ਬਣ ਜਾਣਾ, ਸਾਰਿਆਂ ਦੀ ਸਹਿਮਤੀ ਹੋਵੇ, ਕਿਉਂਕਿ ਪਿੰਡ ਦਾ ਵਿਕਾਸ ਚਾਹੁੰਦੇ ਆ, ਅੱਗੇ ਵੀ ਕਰ ਸਕਦੇ ਆ।
ਠੀਕ ਹੈ।
ਅਤੇ
ਬਿਲਕੁਲ, ਜਿੱਥੇ ਸ
ਜੋ ਇਹਨਾਂ ਨੇ ਸੋਚਿਆ ਵਧੀਆ, ਸਹੀ ਸਹੀ ਕਿਹਾ ਜੋ ਵੀ ਇਹਨਾਂ ਨੇ ਕਿਹਾ। ਹਾਂਜੀ।
ਉਹ ਜਿੱਥੇ ਪਿੰਡ ਦੀ ਸਰਬਸੰਮਤੀ ਦੇ ਨਾਲ ਜੇ ਪੰਚਾਇਤ ਬਣਦੀ ਹੈ ਤੇ ਉੱਥੇ ਖਰਚਾ ਵੀ ਜਿਹੜਾ ਉਹ ਘਟਦਾ ਤੇ ਸਰਕਾਰ ਵੱਲੋਂ ਵੀ ਜਿਹੜੀ ਗ੍ਰਾਂਟ ਦਿੱਤੀ ਜਾਂਦੀ ਹੈ ਉਹ ਵੀ ਪਿੰਡ ਵਾਸੀਆਂ ਨੂੰ ਇੱਕ ਲਾਭ ਮਿਲਦਾ। ਤੇ ਨਾਲ ਦੀ ਨਾਲ ਸਰਕਾਰ ਵੱਲੋਂ ਇੱਕ ਐਲਾਨ ਵੀ ਕੀਤਾ ਗਿਆ ਕਿ ਜੇਕਰ ਸਰਬਸੰਮਤੀ ਨਾਲ ਪੰਚਾਇਤ ਬਣਾਉਂਦੇ ਹੋ ਤੇ ਨਾਲ ਗਰਾਊਂਡ ਤੇ ਜਾਂ ਮੁਹੱਲਾ ਕਲੀਨਿਕ ਪ੍ਰੋਵਾਈਡ ਕੀਤੀ ਜਾਵੇਗੀ ਪਿੰਡ ਵਾਸੀਆਂ ਲਈ। ਤੇ ਸਰ, ਹੁਣ ਤੁਸੀਂ ਕੋਈ ਅਪੀਲ ਕਰਨਾ ਚਾਹੋਗੇ ਪਿੰਡ ਵਾਸੀਆਂ ਨੂੰ ਜੀ?
ਮੈਂ ਇਹੀ ਕਰੂੰਗਾ ਸਰ, ਜੇ ਸਰਬਸੰਮਤੀ ਨਾਲ ਬਣਾਇਆ ਜਾਵੇ ਤਾਂ ਅਸੀਂ ਪਿੰਡ ਵਾਸਤੇ ਸੋਚਾਂਗੇ। ਅਤੇ ਪਿੰਡ ਵਾਸਤੇ ਤਾਂ ਸਰ ਆਪਾਂ ਕਹਿੰਦੇ ਕਿ ਹਰ ਮੈਂ ਵੀ ਕਹਿ- ਮੈਂ ਨਹੀਂ ਹੈਗਾ, ਹਰ ਬੰਦੇ ਨੂੰ ਆਪਣਾ ਦਸ ਵੀਹ ਪਰਸੈਂਟ ਦੇਣਾ ਚਾਹੀਦਾ, ਪਿੰਡ ਦੇ ਵਿੱਚ ਹਿੱਸੇਦਾਰੀ ਪਾਉਣੀ ਚਾਹੀਦੀ ਆ। ਇਹ ਸਾਡੀ ਜਨਮ ਭੂਮੀ ਆ, ਅਸੀਂ ਥੋੜ੍ਹਾ ਥੋੜ੍ਹਾ ਆਪਣਾ ਯੋਗਦਾਨ ਪਾਵਾਂਗੇ ਤਾਂ ਸਾਡਾ ਪਿੰਡ ਸਵਰਗ ਬਣ ਸਕਦਾ ਆ। ਅਤੇ ਆਪਾਂ ਇਹ ਨਹੀਂ ਕਹਿ ਸਕਦੇ ਯਾਰ, ਅੱਜ ਕੱਲ੍ਹ ਮਸਲੇ ਇਹ ਹੋ ਗਏ, ਕੋਈ ਕਿਸੇ ਦੇ ਕੰਮ ਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੁੰਦਾ, ਉਹ ਫਲਾਣੇ ਦਾ ਮੈਟਰ ਆ ਯਾਰ, ਉਹ ਆਪੇ ਸੈਟਲ ਕਰੂਗਾ। ਪਰ ਇਹ ਸਾਨੂੰ ਸਿਰਫ ਇਹ ਇੱਥੇ ਕਿ ਬਣੀ ਪਿੰਡਾਂ ਦੇ ਵਿੱਚ ਭਾਈਬੰਦੀ ਕਾਇਮ ਹੈ, ਜੋ ਸ਼- ਇਸ ਟਾਈਮ ਸ਼ਹਿਰਾਂ ਦੇ ਵਿੱਚ ਖਤਮ ਹੋ ਚੁੱਕੀ ਆ। ਪਿੰਡ ਦੇ ਵਿੱਚ ਹੀ ਇੱਕ ਦੂਜੇ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਪਹਿਚਾਣਦੇ, ਦਾਦੇ ਪੜਦਾਦਿਆਂ ਤੱਕ ਸਾਡੀ ਇੱਕ ਦੂਜੇ ਨੂੰ ਹਿਸਟਰੀ ਜਾਣਦੇ ਆ। ਅਤੇ ਅਸੀਂ ਕਹਿੰਦੇ ਕਿ ਜੋ ਪ੍ਰੇਮ ਭਾਵਨਾ ਦਾ ਮਾਹੌਲ ਆ ਪਿੰਡਾਂ ਦੇ ਵਿੱਚ, ਉਹਨੂੰ ਕਾਇਮ ਰੱਖਿਆ ਜਾਵੇ ਅਤੇ ਗਰੀਬ ਦੀ ਹੈਲਪ ਕੀਤੀ ਜਾਵੇ ਅਤੇ ਆਪਸ ਦੇ ਵਿੱਚ ਜੋ ਵੀ ਹੈਗਾ ਪਿਆਰ ਬਣਿਆ ਰਹੇ। ਪੰਚਾਇਤੀ ਵੋਟਾਂ ਕਰਕੇ ਕਾਫੀ ਮਾਹੌਲ ਖਰਾਬ ਵੀ ਹੁੰਦੇ ਆ, ਕਿਉਂਕਿ ਤਿਲਕਣਬਾਜ਼ੀ ਚੱਲਦੀ ਆ। ਇਸ ਕਰਕੇ ਉਹਨਾਂ ਚੀਜ਼ਾਂ ਨੂੰ, ਜਾਤ ਪਾਤ ਦੇ ਨੂੰ ਰੌਲਿਆਂ ਨੂੰ ਹਟਾ ਕੇ ਸਹੀ ਬੰਦਾ ਚੁਣਿਆ ਜਾਵੇ ਜੋ ਪਿੰਡ ਦੀ ਡਿਵੈਲਪਮੈਂਟ ਕਰ ਸਕੇ। ਅਤੇ ਅਗਰ ਸਾਡੇ ਪਿੰਡ ਖੁਸ਼ਹਾਲ ਆ ਤਾਂ ਪੰਜਾਬ ਵੀ ਖੁਸ਼ਹਾਲ ਆ। ਅਤੇ ਵਧੀਆ ਮਾਹੌਲ ਦੇਵਾਂਗੇ ਅਤੇ ਬੱਚਿਆਂ ਨੂੰ ਚਲੋ ਵਧੀਆ ਮਾਹੌਲ ਦੇਵਾਂਗੇ। ਕੱਲ੍ਹ ਨੂੰ ਹੋ ਸਕਦਾ ਆਉਣ ਵਾਲੇ ਬੱਚੇ ਸਾਡੇ ਸਟੇਡੀਅਮ 'ਚੋਂ ਦੇ ਗਰਾਊਂਡਾਂ ਵਿੱਚ ਪ੍ਰੈਕਟਿਸ ਕਰਕੇ ਹੋ ਸਕਦਾ ਗੋਲਡ ਮੈਡਲ ਲੈ ਕੇ ਆਉਣ। ਇਹ ਸ਼ੁਰੂਆਤ ਹੁੰਦੀ ਬੰਦੇ ਦੀ, ਕਿ ਕੋਈ ਪਤਾ ਨਹੀਂ ਕਿਸੇ ਨੇ ਕਿੱਥੇ ਤੱਕ ਚਲੇ ਜਾਣਾ। ਅਤੇ ਚਲੋ ਆਪਣੀ ਵਧੀਆ ਸੋ- ਤੁਸੀਂ ਸੋਚ ਰੱਖੋ, ਜੇ ਵਧੀਆ ਸੋਚ ਰੱਖਾਂਗੇ ਤਾਂ ਅੱਗੇ ਅਸੀਂ ਕਾਮਯਾਬ ਵੀ ਹੋਵਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਵੀਂ ਸੋਚ ਦੇ ਨਾਲ ਕਾਮਯਾਬੀ ਦੀਆਂ ਲੀਹਾਂ ਤੇ ਪਹੁੰਚਾਉਣ ਵਾਲੇ ਪਿੰਡ ਨੂੰ ਇਹ ਅਮਨਦੀਪ ਸਿੰਘ ਪਿੰਡ ਵਾਸੀਆਂ ਨੂੰ ਅਪੀਲ ਕਰ ਰਹੇ ਨੇ ਕਿ ਸਰਬਸੰਮਤੀ ਨਾਲ ਜੇ ਪੰਚਾਇਤ ਬਣਦੀ ਹੈ ਤੇ ਪਿੰਡ ਦਾ ਵਿਕਾਸ ਇੱਕ ਨਵੀਂ ਸੋਚ ਦੇ ਨਾਲ ਵੱਡੀ ਪੱਧਰ ਤੱਕ ਕੀਤਾ ਜਾਵੇਗਾ ਤੇ ਮਹਿਲਾਵਾਂ ਤੇ ਬਜ਼ੁਰਗਾਂ ਲਈ ਵੀ ਉਪਰਾਲੇ ਕੀਤੇ ਜਾਣਗੇ। ਤਾਂ ਇਸ ਆਸ ਦੇ ਨਾਲ ਇੱਕ ਅਪੀਲ ਕੀਤੀ ਗਈ ਹੈ ਇਹਨਾਂ ਵੱਲੋਂ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਨੇ ਕਿ ਜੇਕਰ ਪੰਚਾਇਤ ਸਾਡੀ ਬਣਦੀ ਹੈ ਤਾਂ ਗਰੰਟਾਂ ਦੇ ਕੇ ਪਿੰਡ ਦਾ ਇੱਕ ਵਿਕਾਸ ਕੀਤਾ ਜਾਵੇ, ਤਾਂ ਜੋ ਪਿੰਡ ਜਿਹੜਾ ਉਹ ਪੰਜਾਬ ਦੀਆਂ ਤਰੱਕੀਆਂ, ਪੰਜਾਬ ਦੀਆਂ ਜਿਹੜਾ ਨਾਮ ਕਿਤਾਬਾਂ ਸੁਨਹਿਰੀ ਅਕਸ਼ਰਾਂ ਵਿੱਚ ਲਿਖਿਆ ਜਾਵੇ। ਤੇ ਇਸ ਦੇ ਨਾਲ ਹੀ ਇਜਾਜ਼ਤ ਚਾਹੁੰਦੇ ਹਾਂ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।